ਦੁਨੀਆ ਭਰ 'ਚ ਵਸਦੇ ਹਿੰਦੁਸਤਾਨੀਆਂ ਦੇ ਵਾਸਤੇ ਅੱਜ ਦਾ ਦਿਨ ਜਿਹੜਾ ਉਹ ਫਕਰ ਦਾ ਦਿਨ ਹੈ, ਤਿਉਹਾਰ ਦਾ ਦਿਨ ਹੈ। ਲੱਖਾਂ ਕੁਰਬਾਨੀਆਂ ਤੋਂ ਬਾਅਦ, ਕਈ ਦਸ਼ਕਾਂ ਦੀ ਲੜਾਈ ਤੋਂ ਬਾਅਦ ਆਜ਼ਾਦੀ ਮਿਲੀ ਹੈ ਸਾਨੂੰ। ਸਾਨੂੰ ਸਾਰਿਆਂ ਨੂੰ ਧਰਮ ਤੋਂ ਉੱਪਰ ਉੱਠ ਕੇ ਰਾਸ਼ਟਰ ਹਿੱਤ ਦੇ ਲਈ ਕੰਮ ਕਰਨਾ ਚਾਹੀਦਾ ਹੈ।
ਵੀ ਕੋਈ ਝੰਡਾ ਅਗਰ ਸੜਕ ਤੇ ਬੇਅਦਬੀ ਦੇ ਰੂਪ ਵਿੱਚ ਦੇਖਿਆ ਜਾਂਦਾ ਤਾਂ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਉਸ ਝੰਡੇ ਨੂੰ ਅਸੀਂ ਚੁੱਕੀਏ, ਆਪਣੀ ਛਾਤੀ ਨਾਲ ਲਾਈਏ।
ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਦੇਸ਼ ਦੀ ਰੀੜ੍ਹ ਦੀ ਹੱਡੀ ਹੁੰਦੀ ਹੈ, ਸਮਾਜ ਦੀ ਰੀੜ੍ਹ ਦੀ ਹੱਡੀ ਹੁੰਦੀ ਹੈ।
ਤੇ ਜਿਹੜੀ ਇਹ ਆਜ਼ਾਦੀ ਹੈ, ਇਹਦੇ 'ਚ ਲੱਖਾਂ ਸ਼ਹਾਦਤਾਂ ਹੋਈਆਂ ਨੇ, ਕੁਰਬਾਨੀਆਂ ਹੋਈਆਂ ਨੇ, ਤਾਂ ਉਹਨਾਂ ਸਾਰੀਆਂ ਕੁਰਬਾਨੀਆਂ ਨੂੰ ਅਸੀਂ ਰੁਲਣ ਨਹੀਂ ਦੇਣਾ।
ਜਦੋਂ ਤੁਹਾਡੇ ਦੇਸ਼ ਦੀ ਗੱਲ ਆਵੇ, ਫਿਰ ਤੁਸੀਂ ਧਰਮ ਤੋਂ ਉੱਪਰ ਉੱਠ ਕੇ ਸਭ ਤੋਂ ਪਹਿਲੇ ਹਿੰਦੁਸਤਾਨੀ ਹੋ, ਬਾਕੀ ਚੀਜ਼ਾਂ ਬਾਅਦ।
ਜਿਹੜਾ ਸਾਡਾ ਝੰਡਾ ਹੈ, ਇਹ ਸਾਡੀ ਆਨ ਬਾਨ ਸ਼ਾਨ ਹੈ, ਠੀਕ ਹੈ ਜੀ। ਇਹ ਸਾਡੀ ਜਾਨ ਤੋਂ ਵੀ ਜ਼ਿਆਦਾ ਜ਼ਰੂਰੀ ਹੈ।
ਦੇਸ਼ ਵਾਸਤੇ ਸੀਮਾ ਤੇ ਫੌਜੀ ਸ਼ਹੀਦ ਹੁੰਦਾ ਹੈ ਜਾਂ ਕੋਈ ਹੋਰ ਕਿਸੇ ਤਰੀਕੇ ਦੀ ਰਾਸ਼ਟਰ ਦੇ ਪ੍ਰਤੀ ਸ਼ਹਾਦਤ ਪਾਉਂਦਾ ਹੈ, ਤੇ ਉਹਦੇ ਜਿਹੜਾ ਅੰਤਿਮ ਸੰਸਕਾਰ ਵੇਲੇ ਵੀ ਉਹਦੇ ਉੱਪਰ ਸਨਮਾਨ ਦੇ ਲਈ ਰਾਸ਼ਟਰੀ ਧਵਜ ਪਾਇਆ ਜਾਂਦਾ ਹੈ। ਸਭ ਧਰਮਾਂ ਤੋਂ ਉੱਪਰ ਉੱਠ ਕੇ ਸਾਰਿਆਂ ਨੂੰ ਨਾਲ ਲੈ ਕੇ ਪੰਜਾਬ ਦੀ ਖੁਸ਼ਹਾਲੀ ਲਈ, ਪੰਜਾਬ ਦੀ ਸ਼ਾਂਤੀ ਲਈ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਵਾੜ। ਦੱਸਦੇ ਕਿ ਲੁਧਿਆਣੇ ਵਿੱਚ ਮੌਜੂਦ ਹਾਂ, ਜਿੱਥੇ ਪੂਰੇ ਭਾਰਤ ਦੇਸ਼ ਦੇ ਵਿੱਚ ਆਜ਼ਾਦੀ ਦਿਹਾੜਾ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ। ਤਾਂ ਉੱਥੇ ਹੀ ਲੁਧਿਆਣੇ ਦੇ ਵਿੱਚ ਦੀ ਜੇਕਰ ਗੱਲ ਕਰੀਏ ਤੇ ਲੁਧਿਆਣਾ ਬਸਤੀ ਜੋਧੇਵਾਲ ਸੁੰਦਰ ਨਗਰ ਦੇ ਵਿੱਚ ਆਜ਼ਾਦੀ ਦਿਹਾੜਾ ਮਨਾਇਆ ਗਿਆ ਤੇ ਝੰਡਾ ਰੋਹਣ ਕੀਤਾ ਗਿਆ। ਤਾਂ ਦੱਸਦੇ ਪੰਜਾਬ ਦੇ ਚੇਅਰਮੈਨ, ਬ੍ਰਾਹਮਣ ਸਮਾਜ ਦੇ ਪ੍ਰਧਾਨ, ਜਿਹਨਾਂ ਵੱਲੋਂ ਅੱਜ ਝੰਡਾ ਰੋਹਣ ਕੀਤਾ ਗਿਆ ਸੁੰਦਰ ਨਗਰ ਦੇ ਵਿੱਚ, ਪੰਕਜ ਸ਼ਾਰਦਾ ਜੀ ਪਹੁੰਚੇ ਨੇ। ਸੋ ਉਹਨਾਂ ਨੂੰ ਲੋਕਾਂ ਵੱਲੋਂ ਬਹੁਤ ਮੁਬਾਰਕਾਂ ਦਿੱਤੀਆਂ ਗਈਆਂ, ਐਸੋਸੀਏਸ਼ਨ ਮਾਰਕੀਟ ਵੱਲੋਂ ਮੁਬਾਰਕਾਂ ਦਿੱਤੀਆਂ ਗਈਆਂ, ਕਿਉਂਕਿ ਜੇਕਰ ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਪੰਜਾਬ ਸਰਕਾਰ ਵੱਲੋਂ ਬ੍ਰਾਹਮਣ ਬੋਰਡ ਦੇ ਜਿਹੜੇ ਚੇਅਰਮੈਨ ਨਿਯੁਕਤ ਕੀਤੇ ਗਏ ਨੇ। ਸੋ ਬਹੁਤ ਹੀ ਸ਼ਲਾਘਾਯੋਗ। ਸੋ ਗੱਲਬਾਤ ਸਰ, ਮਾਰਕੀਟ ਦੇ ਲੋਕਾਂ ਵੱਲੋਂ ਅੱਜ ਜਿਹੜਾ ਝੰਡਾ ਰੋਹਣ ਸਮਾਰੋਹ ਰੱਖਿਆ ਗਿਆ, ਉਸ ਦੇ ਵਿੱਚ ਤੁਸੀਂ ਪਹੁੰਚੇ ਤੇ ਬਹੁਤ ਹੀ ਵਧੀਆ ਲੋਕਾਂ ਵੱਲੋਂ ਸਵਾਗਤ ਵੀ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਪੂਰੀ ਮਾਰਕੀਟ ਕਮੇਟੀ ਦਾ, ਔਰ ਅੱਜ ਦਾ ਦਿਹਾੜਾ ਬਹੁਤ ਵੱਡਾ ਦਿਹਾੜਾ ਵਾ। ਦੁਨੀਆ ਭਰ 'ਚ ਵਸਦੇ ਹਿੰਦੁਸਤਾਨੀਆਂ ਦੇ ਵਾਸਤੇ ਅੱਜ ਦਾ ਦਿਨ ਜਿਹੜਾ ਉਹ ਫਕਰ ਦਾ ਦਿਨ ਹੈ, ਤਿਉਹਾਰ ਦਾ ਦਿਨ ਹੈ। ਲੱਖਾਂ ਕੁਰਬਾਨੀਆਂ ਤੋਂ ਬਾਅਦ, ਕਈ ਦਸ਼ਕਾਂ ਦੀ ਲੜਾਈ ਤੋਂ ਬਾਅਦ ਆਜ਼ਾਦੀ ਮਿਲੀ ਹੈ ਸਾਨੂੰ। ਇਸ ਆਜ਼ਾਦੀ ਨੂੰ ਬਰਕਰਾਰ ਰੱਖਣ ਵਾਸਤੇ ਸਾਨੂੰ ਸਾਰਿਆਂ ਨੂੰ ਧਰਮ ਤੋਂ ਉੱਪਰ ਉੱਠ ਕੇ ਰਾਸ਼ਟਰ ਹਿੱਤ ਦੇ ਲਈ ਕੰਮ ਕਰਨਾ ਚਾਹੀਦਾ ਹੈ। ਔਰ ਮੈਂ ਨੌਜਵਾਨ ਪੀੜ੍ਹੀ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਵਾਂ, ਕਿਉਂਕਿ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਦੇਸ਼ ਦੀ ਰੀੜ੍ਹ ਦੀ ਹੱਡੀ ਹੁੰਦੀ ਹੈ, ਸਮਾਜ ਦੀ ਰੀੜ੍ਹ ਦੀ ਹੱਡੀ ਹੁੰਦੀ ਹੈ, ਤੇ ਮੈਂ ਉਹਨਾਂ ਨੂੰ ਵੀ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਉਹ ਜਾਤ ਪਾਤ ਤੋਂ, ਧਰਮ ਤੋਂ ਉੱਪਰ ਉੱਠ ਕੇ ਰਾਸ਼ਟਰ ਹਿੱਤ ਦੇ ਲਈ ਲੋਕਾਂ ਦੀ ਸੇਵਾ ਕਰਨ, ਸਮਾਜ ਦੀ, ਧਰਮ ਦੀ, ਸ਼ਹਿਰ ਦੀ।
ਸੇਵਾ ਕਰਦੇ ਹੋਏ ਦੇਸ਼ ਨੂੰ ਦੁਨੀਆ ਦਾ ਨੰਬਰ ਇੱਕ ਦੇਸ਼ ਹਿੰਦੁਸਤਾਨ ਬਣਾਉਣ ਦੇ ਲਈ ਉਹ ਸਾਰੇ ਸਹਿਯੋਗ ਕਰਨ।
ਜੀ, ਲੋਕਾਂ ਦੀ ਸੇਵਾ ਵਾਸਤੇ ਨਿਯੁਕਤ ਕੀਤਾ ਗਿਆ ਤੁਹਾਨੂੰ, ਤੇ ਕਿਸ ਤਰੀਕੇ ਲੋਕਾਂ ਦੀ ਸੇਵਾ ਨਿਭਾਓਗੇ ਸਰ?
ਬ੍ਰਾਹਮਣ ਦੀ ਬ੍ਰਾਹਮਣ ਦਾ ਮਤਲਬ ਹੁੰਦਾ ਜ਼ਿੰਮੇਵਾਰ। ਸਰਕਾਰ ਨੇ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਅਸੀਂ ਸਭ ਧਰਮਾਂ ਤੋਂ ਉੱਪਰ ਉੱਠ ਕੇ ਸਾਰਿਆਂ ਨੂੰ ਨਾਲ ਲੈ ਕੇ ਪੰਜਾਬ ਦੀ ਖੁਸ਼ਹਾਲੀ ਲਈ, ਪੰਜਾਬ ਦੀ ਸ਼ਾਂਤੀ ਲਈ ਜਿੱਥੇ ਜਿੱਥੇ ਵੀ ਕੋਈ ਸਾਡੀ ਡਿਊਟੀ ਲੱਗਦੀ ਨਜ਼ਰ ਆਊਗੀ, ਜਿੱਥੇ ਜਿੱਥੇ ਸਾਨੂੰ ਕੋਈ ਖਾਮੀ ਨਜ਼ਰ ਆਏਗੀ, ਉੱਥੇ ਜਾ ਕੇ ਸਾਰੇ ਜਣੇ ਇਕਜੁੱਟ ਹੋ ਕੇ ਲੋਕਤੰਤਰਿਕ ਤਰੀਕੇ ਦੇ ਨਾਲ ਉਸ ਸਮੱਸਿਆ ਦਾ ਸਮਾਧਾਨ ਦੀ ਕੋਸ਼ਿਸ਼ ਕਰਾਂਗੇ ਆਪਾਂ, ਤਾਂ ਕਿ ਸਾਡਾ ਪੰਜਾਬ ਜਿਹੜਾ ਕਿ ਬਹੁਤ ਖੂਬਸੂਰਤ ਸੂਬਾ ਹੈ, ਇਹ ਹੋਰ ਖੁਸ਼ਹਾਲ ਹੋ ਸਕੇ।
ਸਰ, ਪੰਜਾਬ ਦੇ ਵਿੱਚ ਧਰਮ ਦੀ ਆੜ ਦੇ ਵਿੱਚ ਕਾਫੀ ਕੁਝ ਲੜਾਈ ਦੇਖਣ ਨੂੰ ਮਿਲਦੀ ਹੈ, ਕਾਫੀ ਜ਼ਿਆਦਾ ਜਿਹੜੀ ਹੈ ਬਹਿਸਾ ਬਸਾਈ ਦੇਖਣ ਨੂੰ ਮਿਲਦੀ ਹੈ, ਸੋ ਉਸ ਨੂੰ ਕਿਵੇਂ ਦੇਖਦੇ ਹੋ? ਸ਼ਰਾਰਤ ਕਾਫੀ ਦੇਖਣ ਨੂੰ ਮਿਲਦੀ ਹੈ, ਉਸ ਦੀ ਜ਼ਿੰਮੇਵਾਰੀ ਕਿਸ ਤਰੀਕੇ ਨਿਭਾਓਗੇ ਸਰ?
ਦੇਖੋ, ਮੈਂ ਪਹਿਲੇ ਵੀ ਇਹ ਗੱਲ ਤੁਹਾਨੂੰ ਕਹੀ ਹੈ ਕਿ ਜਿਹੜਾ ਧਰਮ ਹੈ ਨਾ, ਪੂਜਾ ਪੱਧਤੀ ਇੱਕ ਆਪਣੇ ਆਪਣੇ ਪਰਮਾਤਮਾ ਨੂੰ ਪਾਉਣ ਦਾ ਤਰੀਕਾ ਹੈ। ਕੋਈ ਮੰਦਿਰ ਜਾਂਦਾ ਹੈ, ਕੋਈ ਗੁਰਦੁਆਰਾ ਜਾਂਦਾ ਹੈ, ਕੋਈ ਮਸਜਿਦ ਜਾਂਦਾ ਹੈ, ਕੋਈ ਚਰਚ ਜਾਂਦਾ ਹੈ। ਇਹ ਪੂਜਾ ਪੱਧਤੀ ਦਾ ਮਾਧਿਅਮ ਹੈਗਾ ਵੈ। ਰਾਸ਼ਟਰ ਹਿੱਤ ਜਦੋਂ ਤੁਹਾਡੇ ਦੇਸ਼ ਦੀ ਗੱਲ ਆਵੇ, ਫਿਰ ਤੁਸੀਂ ਧਰਮ ਤੋਂ ਉੱਪਰ ਉੱਠ ਕੇ ਸਭ ਤੋਂ ਪਹਿਲੇ ਹਿੰਦੁਸਤਾਨੀ ਹੋ, ਬਾਕੀ ਚੀਜ਼ਾਂ ਬਾਅਦ। ਜਿਸ ਦਿਨ ਇਹ ਗੱਲ ਅਸੀਂ ਸਾਰਿਆਂ ਨੇ ਆਪਣੇ ਅੰਦਰ ਇਸ ਚੀਜ਼ ਨੂੰ ਧਾਰਨਾ ਬਣਾ ਲਈ, ਤਾਂ ਮੈਂ ਸਮਝਦਾ ਕਿ ਹਿੰਦੁਸਤਾਨ ਦੇ ਵਿੱਚ ਕਦੀ ਵੀ ਜਾਤ ਪਾਤ ਧਰਮ ਦੇ ਆਧਾਰ ਤੇ ਕੋਈ ਝਗੜਾ ਨਹੀਂ ਹੋਏਗਾ।
ਠੀਕ ਹੈ।
Thank you.
ਜੇਕਰ ਮਾਰਕੀਟ ਦੀ ਗੱਲ ਕਰੀਏ ਤੇ ਜਿਹੜੇ ਸਾਡਾ ਧਵਜ ਆ, ਸਾਡਾ ਝੰਡਾ ਵਾ, ਉਹ ਰੋਡ ਦੇ ਉੱਤੇ, ਸੜਕਾਂ ਦੇ ਉੱਤੇ ਕਈ ਲੋਕ ਵੇਚਦੇ ਨੇ। ਉਸ ਤੋਂ ਬਾਅਦ ਪੰਦਰਾਂ ਅਗਸਤ ਤੋਂ ਬਾਅਦ ਸੋਲਾਂ ਅਗਸਤ ਨੂੰ ਉਹ ਝੰਡਾ ਜਿਹੜਾ ਕਾਫੀ ਜ਼ਿਆਦਾ ਸੜਕਾਂ ਦੇ ਉੱਤੇ ਨਜ਼ਰ ਆਉਂਦਾ। ਸਰ, ਉਹਦੇ ਵਾਸਤੇ ਕੀ ਜਿਹੜਾ ਕਰਨਾ ਚਾਹੀਦਾ, ਕਿਸ ਤਰੀਕੇ ਅਵੇਅਰ ਕਰੋਗੇ ਲੋਕਾਂ ਨੂੰ?
ਦੇਖੋ, ਮੈਂ ਇਹ ਸਾਰੇ ਦੇਸ਼ ਵਾਸੀਆਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਇਹ ਜਿਹੜਾ ਰਾਸ਼ਟਰੀ ਧਵਜ ਹੈ ਨਾ, ਇਹ ਸਾਡੀ ਸ਼ਾਨ ਹੈ, ਇਹ ਸਾਡੀ ਪਗੜੀ ਹੈ। ਇਹ ਤੁਸੀਂ ਦੇਖੋ, ਅਗਰ ਕੋਈ ਦੇਸ਼ ਵਾਸਤੇ ਸੀਮਾ ਤੇ ਫੌਜੀ ਸ਼ਹੀਦ ਹੁੰਦਾ ਜਾਂ ਕੋਈ ਹੋਰ ਕਿਸੇ ਤਰੀਕੇ ਦੀ ਰਾਸ਼ਟਰ ਦੇ ਪ੍ਰਤੀ ਸ਼ਹਾਦਤ ਪਾਉਂਦਾ, ਤੇ ਉਹਦੇ ਜਿਹੜਾ ਅੰਤਿਮ ਸੰਸਕਾਰ ਵੇਲੇ ਵੀ ਉਹਦੇ ਉੱਪਰ ਸਨਮਾਨ ਦੇ ਲਈ ਰਾਸ਼ਟਰੀ ਧਵਜ ਪਾਇਆ ਜਾਂਦਾ। ਤੇ ਜਿੱਥੇ ਰਾਸ਼ਟਰੀ ਇਸੇ ਰਾਸ਼ਟਰੀ ਧਵਜ ਦੀ ਮਰਿਆਦਾ ਨੂੰ ਬਣਾਏ ਰੱਖਣ ਦੇ ਲਈ ਸਾਡੇ ਸੈਨਿਕ ਜਿਹੜੇ ਇੰਨੀ ਇੰਨੀ ਪੰਤਾਲੀ ਪੰਤਾਲੀ ਡਿਗਰੀ ਟੈਂਪਰੇਚਰ, ਮਾਈਨਸ ਪੰਤਾਲੀ ਡਿਗਰੀ 'ਚ ਖੜੇ ਅੱਜ, ਉਹਨਾਂ ਦੇ ਮਾਨ ਸਨਮਾਨ ਨੂੰ, ਰਾਸ਼ਟਰੀ ਧਵਜ ਦੇ ਮਾਨ ਸਨਮਾਨ ਨੂੰ ਲੈ ਕੇ ਮੈਂ ਹੀ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਦੋਂ ਵੀ ਜਿੱਥੇ ਰਾਸ਼ਟਰੀ ਧਵਜ ਤੁਹਾਨੂੰ ਵੈਸੇ ਤਾਂ ਕਦੀ ਸੜਕ ਤੇ ਸੁੱਟਣਾ ਹੀ ਨਹੀਂ ਚਾਹੀਦਾ, ਲੇਕਿਨ ਅਗਰ ਕੋਈ ਕਈ ਵਾਰੀ ਕੋਈ ਬੱਚਾ ਜਾਂ ਕੋਈ ਇਸ ਤਰ੍ਹਾਂ ਕਰ ਦਿੰਦਾ, ਤੇ ਉਹ ਸਾਡਾ ਸਾਰਿਆਂ ਦਾ, ਜਿਨ੍ਹਾਂ ਨੂੰ ਸਮਝ ਹੈਗੀ, ਉਹਨਾਂ ਦਾ ਫਰਜ਼ ਬਣਦਾ ਕਿ ਉਹਦਾ ਮਾਨ ਸਨਮਾਨ ਪੂਰਾ ਰੱਖੀਏ।
ਜੀ, ਬਹੁਤ ਬਹੁਤ ਧੰਨਵਾਦ ਸਰ। ਹੋਰ ਜਿਹੜੇ ਲੋਕ ਮੌਜੂਦ ਨੇ ਜਿਨ੍ਹਾਂ ਵੱਲੋਂ ਅੱਜ ਇੱਥੇ ਝੰਡਾ ਰੋਹਣ ਕੀਤਾ ਗਿਆ, ਸਰ ਕੀ ਨਾਮ ਹੈ ਪੂਰਾ, ਕੀ ਕਹਿਣਾ ਚਾਹੋਗੇ?
ਦਮਨ ਖੋਸਲਾ।
ਜੀ,
ਮੈਂ ਅੱਜ ਦੇ ਸੁਤੰਤਰਤਾ ਦਿਵਸ ਤੇ ਸਾਰਿਆਂ ਨੂੰ ਪੰਦਰਾਂ ਅਗਸਤ ਦੇ ਸ਼ੁਭ ਅਵਸਰ ਤੇ ਸਾਰਿਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ।
ਇੱਕ ਪਾਸੇ ਦੀ ਜੇਕਰ ਗੱਲ ਕਰੀਏ ਤੇ ਅੱਜ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜਾ ਇੱਥੇ ਝੰਡਾ ਰੋਹਣ ਕੀਤਾ ਗਿਆ ਤੇ ਪੰਜਾਬ ਦੇ ਚੇਅਰਮੈਨ ਵੀ ਪਹੁੰਚੇ, ਕੀ ਕਹਿਣਾ ਚਾਹੋਗੇ?
ਪੰਜਾਬ ਦੇ ਚੇਅਰਮੈਨ ਪੰਕਜ ਸ਼ਾਰਦਾ ਜੀ ਮੇਰੇ ਛੋਟੇ ਭਾਈ ਨੇ, ਇਹਨਾਂ ਦਾ ਸਵਾਗਤ ਮਾਰਕੀਟ ਵੱਲੋਂ। ਤਾਂ ਮੈਂ ਮਾਰਕੀਟ ਵੱਲੋਂ ਔਰ ਸਾਰੇ ਸਾਥੀਆਂ ਦੇ ਵੱਲੋਂ ਅੱਜ ਦੇ ਇਸ ਮੁਬਾਰਕ ਦਿਹਾੜੇ ਤੇ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਮਹੱਲਾ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਜੈ ਹਿੰਦ ਕਹਿਣਾ ਵਾਂ। ਤੇ ਸਾਨੂੰ ਸਾਰਿਆਂ ਦਾ ਫਰਜ਼ ਬਣਦਾ ਕਿ ਅਗਰ ਜਿੱਦਾਂ ਸ਼ਾਰਦਾ ਜੀ ਨੇ ਦੱਸਿਆ ਵੀ ਕੋਈ ਝੰਡਾ ਅਗਰ ਸੜਕ ਤੇ ਬੇਅਦਬੀ ਦੇ ਰੂਪ ਵਿੱਚ ਦੇਖਿਆ ਜਾਂਦਾ ਤਾਂ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਉਸ ਝੰਡੇ ਨੂੰ ਅਸੀਂ ਚੁੱਕੀਏ, ਆਪਣੀ ਛਾਤੀ ਨਾਲ ਲਾਈਏ, ਆਪਣੇ ਸਿਰ ਤੇ ਰੱਖੀਏ। ਉਹਦੀ ਸ਼ਾਨ ਬਾਨ ਆਨ ਜਿਹੜੀ ਹੈ ਉਹ ਕਦੀ ਕਮਜ਼ੋਰ ਨਹੀਂ ਪੈਣ ਦਿਆਂਗੇ, ਇਹ ਸਾਡੀ ਜ਼ਿੰਮੇਵਾਰੀ ਹੈ। ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਕੀਮਤੀ ਟਾਈਮ ਕੱਢ ਕੇ ਇੱਥੇ ਆਏ ਹੋ। ਤੇ ਪੰਕਜ ਸ਼ਾਰਦਾ ਜੀ ਦਾ ਵੀ ਬਹੁਤ ਧੰਨਵਾਦ ਹੈ। ਤੇ ਸਾਡੇ ਵਿੱਚ ਸ਼ਿਵ ਸੈਨਾ ਦੇ ਵਿੱਕੀ ਜੀ ਵੀ ਆਏ ਹੋਏ ਨੇ, ਰੋਹਿਤ ਵਰਮਾ ਜੀ ਵੀ ਆਏ ਨੇ, ਇਹਨਾਂ ਦਾ ਵੀ ਧੰਨਵਾਦ। ਔਰ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਕਰਾਇਆ, ਸਾਡੇ ਨਵੇਂ ਪ੍ਰਧਾਨ ਬਣੇ ਨੇ ਹਨੀ ਮਰਵਾਹਾ ਜੀ ਇਸ ਮਾਰਕੀਟ ਦੇ, ਔਰ ਇਹਨਾਂ ਦੇ ਸਾਥ ਸਾਡੇ ਦਮਨ ਖੋਸਲਾ ਜੀ ਡੀਕੇ ਹਮੇਸ਼ਾ ਸਮਾਜ ਦੀ ਸੇਵਾ ਵਾਸਤੇ ਤਤਪਰ ਨੇ। ਕਿਤੇ ਕੋਈ ਜ਼ਰੂਰਤ ਹੋਵੇ ਦੁੱਖ ਸੁੱਖ ਦੇ ਵਿੱਚ, ਇਹ ਹਰ ਵੇਲੇ ਮੁੰਡੇ ਜਿਹੜੇ ਆ, ਇਹ ਨੌਜਵਾਨ ਗੱਭਰੂ, ਇਹ ਹਰ ਵੇਲੇ ਤਿਆਰ ਆ ਔਰ ਇਹਨਾਂ ਦੀ ਬਹੁਤ ਵੱਡੀ ਟੀਮ ਹੈ। ਤਾਂ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਵਾਂ, ਕਿਉਂਕਿ ਕੁਝ ਸਾਨੂੰ ਵੀ ਕਹਿਣ ਦਾ ਮੌਕਾ ਮਿਲਿਆ ਔਰ ਕੁਝ ਸਾਡੇ ਇਹਨਾਂ ਕੋਲੋਂ ਸੁਣਨ ਦਾ ਵੀ ਮੌਕਾ ਮਿਲਿਆ। ਬੜੀ ਖੁਸ਼ੀ ਅੱਜ ਦੇ ਦਿਨ ਤੇ। ਮੈਂ ਮੰਨਦਾ ਵਾਂ ਬਹੁਤ ਕਮੀਆਂ ਹੋਣਗੀਆਂ ਸਾਡੇ 'ਚ, ਲੇਕਿਨ ਪਹਿਲਾਂ ਅਸੀਂ ਹੈਗੇ ਹਾਂ ਭਾਰਤ ਵਾਸੀ, ਬਾਅਦ ਵਿੱਚ ਅਸੀਂ ਕਿਸੇ ਧਰਮ ਜਿਹੜਾ ਹੈ ਨਾ ਉਹਦੇ ਨੂੰ ਬਿਲੋਂਗ ਕਰਦੇ ਹਾਂ। ਜਿੰਨੇ ਵੀ ਹੈਗੇ, ਮੈਂ ਇਹ ਗੱਲ ਬਾਰ-ਬਾਰ ਕਹਿੰਦਾ ਹੁੰਦਾ, ਕਈ ਮੈਨੂੰ ਭਾਰਤੀ ਜਨਤਾ ਪਾਰਟੀ ਦੇ ਮੇਰੇ ਮਿੱਤਰ ਨੇ, ਉਹ ਮੈਨੂੰ ਕਹਿੰਦੇ ਜੀ ਤੁਸੀਂ, ਮੈਂ ਕਿਹਾ ਜੀ ਮੈਂ ਭਾਰਤ ਵਾਸੀ ਹਾਂ, ਉਦੋਂ ਬਾਅਦ ਕਿਸੇ ਪਾਰਟੀ ਨਾਲ। ਜਿਹੜਾ ਹਿੰਦੁਸਤਾਨ ਦੇ ਵਿੱਚ ਰਹਿ ਰਿਹਾ ਨਾ, ਉਹਦਾ ਕੋਈ ਧਰਮ ਨਹੀਂ, ਉਹ ਭਾਰਤ ਵਾਸੀ ਹੈ। ਉਸ ਤੋਂ ਬਾਅਦ ਉਹ ਕਿਸੇ ਵੀ ਪਾਰਟੀ ਨਾਲ ਚੱਲੇ, ਕਿਉਂਕਿ ਇਹ ਡੈਮੋਕ੍ਰੇਸੀ ਹੈ, ਲੋਕਤੰਤਰ ਹੈ, ਕਿਸੇ ਨੂੰ ਕੋਈ ਰੋਕ ਤਾਂ ਸਕਦਾ ਨਹੀਂ। ਪਰ ਸਾਨੂੰ ਆਪਣੀ ਆਪਣੀ ਜਿਹੜੀ ਜ਼ਿੰਮੇਵਾਰੀ ਹੈ ਉਹਦੇ ਤੇ ਪਹਿਰੇ ਦੇਣੇ ਪੈਣਗੇ, ਕਿਉਂਕਿ ਨਹੀਂ ਤੇ ਜਿਹੜੀ ਇਹ ਆਜ਼ਾਦੀ ਹੈ ਇਹਦੇ 'ਚ ਲੱਖਾਂ ਸ਼ਹਾਦਤਾਂ ਹੋਈਆਂ ਨੇ, ਕੁਰਬਾਨੀਆਂ ਹੋਈਆਂ ਨੇ, ਤਾਂ ਉਹਨਾਂ ਸਾਰੀਆਂ ਕੁਰਬਾਨੀਆਂ ਨੂੰ ਅਸੀਂ ਰੁਲਣ ਨਹੀਂ ਦੇਣਾ। ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਜਦੋਂ ਦਾ ਵੀ ਐਸਾ ਕੋਈ ਮੌਕਾ ਆਵੇ, ਅਸੀਂ ਸਾਰੇ ਪਾਰਟੀਆਂ ਨੂੰ ਪਿੱਛੇ ਛੱਡ ਕੇ ਇੱਕ ਮੰਚ ਦੇ ਉੱਤੇ ਸਾਰੇ ਇਕੱਠੇ ਹਾਂ। ਮੈਂ ਸਾਰਿਆਂ ਨੂੰ ਇਹੀ ਆਪਣੇ ਵੱਲੋਂ ਮੈਂ ਪ੍ਰਾਰਥਨਾ ਕਰਨੀ ਚਾਹੁੰਦਾ ਵਾਂ ਵੀ ਜਿੰਨੇ ਵੀ ਅਗਰ ਮੇਰੀ ਆਵਾਜ਼ ਨੂੰ ਸੁਣਦੇ ਨੇ ਤੁਹਾਡੇ ਚੈਨਲ ਦੇ ਥਰੂ, ਉਹ ਆਪਣੀ ਆਪਣੀ ਜ਼ਿੰਮੇਵਾਰੀ ਦੇ ਉੱਤੇ ਪਹਿਰਾ ਦੇਣ। ਤਾਂ ਮੈਂ ਅੱਜ ਦੇ ਦਿਹਾੜੇ ਦੇ ਉੱਤੇ ਇਸ ਝੰਡੇ ਨੂੰ ਜੈ ਹਿੰਦ ਕਹਿਣਾ ਤੇ ਭਾਰਤ ਮਾਤਾ ਕੀ ਜੈ।
ਜੀ, ਬਹੁਤ ਬਹੁਤ ਧੰਨਵਾਦ। ਸੋ ਜੇਕਰ ਯੂਥ ਦੀ ਗੱਲ ਕਰੀਏ ਤੇ ਨੌਜਵਾਨ ਯੂਥ ਬਾਰੇ ਵੀ ਗੱਲਬਾਤ ਕਰ ਰਹੇ ਨੇ। ਸਰ, ਕੀ ਨਾਮ ਆ ਪੂਰਾ?
ਮੇਰਾ ਨਾਮ ਐਡਵੋਕੇਟ ਸਿਧਾਂਤ ਸ਼ਾਰਦਾ ਜੀ। ਔਰ ਅੱਜ ਦੇ ਇਸ ਦਿਹਾੜੇ ਤੇ ਮੈਂ ਸਾਰੇ ਹੀ ਭਾਰਤ ਵਾਸੀਆਂ ਨੂੰ, ਹਿੰਦੁਸਤਾਨੀਆਂ ਨੂੰ, ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਸਾਡਾ ਇਹ ਸੈਵਨਟੀ ਨਾਈਨਥ ਇੰਡੀਅਨ ਇੰਡੀਪੈਂਡੈਂਸ ਹੈ ਵੀ ਇੰਨੇ ਸਾਲਾਂ ਦੀ ਜਿਹੜੀਆਂ ਕੁਰਬਾਨੀਆਂ ਤੋਂ ਬਾਅਦ, ਇੰਨੇ ਇੰਨੇ ਮਹਾਨ ਸ਼ਖਸੀਅਤਾਂ ਨੇ ਕੁਰਬਾਨੀਆਂ ਦਿੱਤੀਆਂ ਤਾਂ ਜਾ ਕੇ ਸਾਨੂੰ ਇਹ ਆਜ਼ਾਦੀ ਮਿਲੀ। ਜਿਹੜੇ ਅੱਜ ਸਾਡੀ ਰਗਾਂ ਦੇ ਵਿੱਚ ਖੂਨ ਵੀ ਦੌੜ ਰਿਹਾ, ਇਹ ਵੀ ਉਹਨਾਂ ਦੀ ਹੀ ਦੇਣ ਹੈ। ਨਹੀਂ ਤਾਂ ਅੱਜ ਦੇ ਸਮੇਂ ਦੇ ਵਿੱਚ ਵੀ, ਟਵੰਟੀ ਫਸਟ ਸੈਂਚੁਰੀ ਦੇ ਵਿੱਚ ਵੀ ਅਸੀਂ ਕਿਸੇ ਅੰਗਰੇਜ਼ ਦੇ ਘਰੇ ਗੁਲਾਮ ਹੀ ਪੈਦਾ ਹੁੰਦੇ ਜੇ ਸਾਡੇ ਜਿਹੜੇ ਸੈਨਾਨੀ ਸੀ, ਉਹ ਸਾਡੀ ਮਦਦ ਨਾ ਕਰਦੇ ਤੇ ਸਾਨੂੰ ਜਿਹੜਾ ਹੈ ਆਜ਼ਾਦੀ ਨਾ ਦਵਾਉਂਦੇ। ਸੋ ਮੈਂ ਅੱਜ ਦੇ ਦਿਹਾੜੇ ਤੇ ਸਾਰਿਆਂ ਨੂੰ ਇੱਕੋ ਹੀ ਮੈਸੇਜ ਦੇਣਾ ਚਾਹੂੰਗਾ ਵੀ ਸਭ ਤੋਂ ਪਹਿਲਾਂ we all are Indians and after that ਅਸੀਂ ਕੋਈ ਵੀ ਕਿਸੇ ਵੀ ਤਰੀਕੇ ਦਾ ਜਿਹੜਾ ਰਿਲੀਜਨ ਹੈ ਉਹਨੂੰ ਚੂਜ਼ ਕਰੀਏ। ਔਰ ਸਭ ਤੋਂ ਵੱਡੀ ਗੱਲ, ਜਿੱਦਾਂ ਤੁਸੀਂ ਹੋਰਾਂ ਨੂੰ ਵੀ ਸਵਾਲ ਪੁੱਛਿਆ ਝੰਡੇ ਨੂੰ ਲੈ ਕੇ, ਜਿਹੜਾ ਸਾਡਾ ਝੰਡਾ ਹੈ ਇਹ ਸਾਡੀ ਆਨ ਬਾਨ ਸ਼ਾਨ ਹੈ, ਠੀਕ ਹੈ ਜੀ, ਇਹ ਸਾਡੀ ਜਾਨ ਤੋਂ ਵੀ ਜ਼ਿਆਦਾ ਜ਼ਰੂਰੀ ਹੈ। ਔਰ ਮੈਂ ਬਤੌਰ ਐਨ ਐਡਵੋਕੇਟ ਮੈਂ ਇਹ ਕੋਸ਼ਿਸ਼ ਕਰੂੰਗਾ ਵੀ ਇਸ ਚੀਜ਼ ਦਾ ਮੁੱਦਾ ਜਿਹੜਾ ਹੈ ਇਹਨੂੰ ਨਿਆਂਇਆਲੇ ਦੇ ਵਿੱਚ ਚੱਕੀਏ ਔਰ ਪਬਲਿਕ ਇੰਟਰਸਟ ਲਿਟੀਗੇਸ਼ਨ ਫਾਈਲ ਕਰੀਏ ਵੀ ਜਿਹੜਾ ਸਾਡਾ ਰਾਸ਼ਟਰੀ ਧਵਜ ਹੈ ਇਹਨੂੰ ਸੜਕਾਂ ਦੇ ਉੱਤੇ ਨਾ ਰੋਲਿਆ ਜਾਵੇ ਔਰ ਪਲੱਸ ਇਹਦੀ ਜਿਹੜੀ ਹੈ ਰਿਸਪੈਕਟ ਹੈ ਉਹਨੂੰ ਕਾਇਮ ਰੱਖਣ ਲਈ ਜਿਹੜੇ ਪੁਖਤਾ ਕਦਮ ਨੇ ਉਹ ਚੁੱਕੇ ਜਾਣ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ ਔਰ ਸਭ ਨੂੰ ਇੰਡੀਪੈਂਡੈਂਸ ਡੇ ਦੀਆਂ, ਸੁਤੰਤਰਤਾ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ।
ਜੀ, ਸੋ ਬਹੁਤ ਹੀ ਵਧੀਆ ਮੈਸੇਜ ਜਿਹੜਾ ਦਿੱਤਾ ਲੋਕਾਂ ਨੂੰ ਵੀ ਤੇ ਅੱਜ ਜਿਹੜਾ ਆਜ਼ਾਦੀ ਦਿਹਾੜਾ ਵਾ, ਸੋ ਉਸ ਨੂੰ ਲੈ ਕੇ ਬਹੁਤ ਹੀ ਵਧੀਆ ਮੈਸੇਜ ਜਿਹੜਾ ਲੋਕਾਂ ਨੂੰ ਦਿੱਤਾ ਗਿਆ। ਸੋ ਅ, ਪੰਕਜ ਸ਼ਾਰਦਾ ਜੀ ਵੱਲੋਂ ਵੀ ਜਿਹੜਾ ਲੋਕਾਂ ਨੂੰ ਮੈਸੇਜ ਦਿੱਤਾ ਗਿਆ, ਤੁਹਾਡੇ ਸਾਹਮਣੇ ਆ, ਕਮੈਂਟਾਂ ਨਾਲ ਤੁਸੀਂ ਜ਼ਰੂਰ ਦੱਸਣਾ ਤੇ ਇਲਾਕਿਆਂ ਦੇ ਵਿੱਚ ਹਾਲਾਤ ਵੀ ਦੱਸਣੇ ਨੇ, ਕਿਉਂਕਿ ਇੱਕ ਪਾਸੇ ਦੀ ਜੇਕਰ ਗੱਲ ਕਰੀਏ ਜਿਹੜਾ ਸਵਾਲ ਸੀਗਾ ਤੇ ਸਵਾਲ ਦੇ ਵਿੱਚ ਜਿਹੜਾ ਆਨਸਰ ਮਿਲਿਆ ਵਾ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਦੇਖਣ ਨੂੰ ਮਿਲਦਾ ਹੈ। ਸੋ ਹੋਰ ਕਿਸ ਕਿਸ ਥਾਂ ਦੇ ਵਿੱਚ ਜਿਹੜਾ ਆਜ਼ਾਦੀ ਦਿਹਾੜਾ ਕਿੱਥੇ ਅ, ਧੂਮਧਾਮ ਨਾਲ ਮਨਾਇਆ ਜਾ ਰਿਹਾ, ਉਹ ਵੀ ਆਪਣੇ ਲੈ ਕੇ ਦੁਬਾਰਾ ਜੁੜਾਂਗੇ ਤੁਹਾਡੇ ਨਾਲ। ਦੇਖਦੇ ਰਹੋ Ludhiana ਲਾਈਵ, ਮੈਂ ਕੈਮਰਾਮੈਨ ਸੰਜੇ ਨਾਲ। ਧੰਨਵਾਦ।